ਕਿਉਂ ਫਿਰਦੇ ਕੱਲੇ ਕੱਲੇ, ਕੋਈ ਗੱਲ ਤਾਂ ਬੰਨ੍ਹ ਲਓ ਪੱਲੇ। ਆਜੋ ਰਲ ਕੇ ਬਹੀਏ, ਨਹੀਂ ਤਾਂ ਫਿਰ ਪਛਤਾਓਗੇ। ਦੁੱਖ ਦੇ ਸੁੱਖ ਦੇ ਦੱਸ ਦਿਓ ਕੀ ਕੀ ਮੁੱਲ ਲਿਆਓਗੇ। ਕੀ ਭੂਆ ਤੇ ਕੀ ਫੁੱਫੜ, ਨਾਲੇ ਚਾਚੇ ਤਾਏ ਬਈ। ਲੋਕਾਂ ਤੁਹਾਡੇ ਤੇ ਹੱਸਣਾ ਜਿਹਨਾਂ ਨਾਨਕੇ ਆਏ ਬਈ। ਗਲੀ ਗੁਆਂਢ 'ਚ ਦੱਸ ਦਿਓ ਫਿਰ ਕੀ ਮੂੰਹ ਦਿਖਾਓਗੇ। ਦੁੱਖ ਦੇ ਸੁੱਖ ਦੇ ਦੱਸ ਦਿਓ ਕੀ ਕੀ ਮੁੱਲ ਲਿਆਓਗੇ। ਵੈਰਾਗ ਨਾ ਝੱਲੇ ਜਾਂਦੇ ਕਹਿੰਦੇ ਭੈਣਾਂ ਭਾਈਆਂ ਦੇ। ਕਿਸੇ ਨੀ ਪੁੱਤ ਪੁੱਤ ਆਖਣਾ ਬਿਨ ਚਾਚੀਆਂ ਤਾਈਆਂ ਦੇ। ਲੋੜ ਵੇਲੇ ਫਿਰ ਰਾਹੀਆਂ ਨੂੰ ਫੜ ਫੜ ਬਿਠਾਓਗੇ। ਦੁੱਖ ਦੇ ਸੁੱਖ ਦੇ ਦੱਸ ਦਿਓ ਕੀ ਕੀ ਮੁੱਲ ਲਿਆਓਗੇ। ਹੁਣ ਪਰਮਿੰਦਰ ਗੱਲਾਂ ਕਰਦਾ, ਜੋ ਪਹਿਲਾਂ ਸੀਗਾ ਡਰਦਾ। ਹੁਣ ਪਰਮਿੰਦਰ ਗੱਲਾਂ ਕਰਦਾ, ਜੋ ਪਹਿਲਾਂ ਸੀਗਾ ਡਰਦਾ। ਉਹ ਮੋਹਰੀ ਹੋਇਆ ਘਰ ਦਾ, ਨਾਲੇ ਚੱਕਦਾ ਫਿਰਦਾ ਪਰਦਾ। ਜੇ ਵੈਰੀ ਗਲ ਤੇ ਚੜ੍ਹ ਗਿਆ, ਸਿਵੀਆ ਕਿਵੇਂ ਜਾਨ ਬਚਾਓਗੇ। ਦੁੱਖ ਦੇ ਸੁੱਖ ਦੇ ਦੱਸ ਦਿਓ ਕੀ ਕੀ ਮੁੱਲ ਲਿਆਓਗੇ।